ਆਲੋਵਾਲ ਢੇਰੀਆਂ ਵਾਲਾ ਪਾਉਣ ਦੇ ਲਈ ਵਧਿਆ ਹੋਇਆ ਵੱਡੇ ਬਾਈ, ਕਰੀ ਗੱਲ। ਦੁਨੀਆ ਦਾ ਸੁਪਰ ਡੁਪਰ, ਅੱਜ ਦੇ ਟਾਈਮ ਦਾ ਸਿਰਾ। ਵਾਹ ਓਏ ਸ਼ੀਲੂ, ਵਾਹ ਓਏ ਸ਼ੀਲੂ, ਵਾਹ ਓਏ ਸ਼ੀਲੂ। ਜਿਹੜੇ ਜਿਹੜੇ ਸ਼ੀਲੂ ਨੂੰ ਪਿਆਰ ਕਰਦੇ, ਇੱਕ ਵਾਰੀ ਫੇਰ, ਇੱਕ ਵਾਰੀ ਫੇਰ।
ਕੁੰਡੀਆਂ ਦੇ ਸਿੰਗ ਫਸੇ, ਕੋਈ ਨਿੱਤਰੂ ਵੜੇਵੇਂ ਖਾਣੀ। ਉਹ ਮੁਕਾਬਲਾ ਜਿਹੜਾ ਚੱਲ ਰਿਹਾ ਅੱਜ ਇਸ ਦੇ ਕਬੱਡੀ ਦੇ ਕੱਪ ਦੇ ਤੇ। ਦੇਖੋ ਉਧਰ ਫੇਰ ਟੱਕਰ ਸ਼ੇਰਾਂ ਦੀ, ਸ਼ੀਲੂ ਕਰਦਾ ਕੋਸ਼ਿਸ਼, ਸਾਹਮਣੇ ਰਵੀ ਆਲੋਵਾਲ ਢੇਰੀਆਂ ਵਾਲਾ, ਦੁਨੀਆ ਦਾ ਸੁਪਰਸਟਾਰ ਰੇਡਰ, ਇੱਕ ਬੰਨੇ ਦੁਨੀਆ ਦਾ ਸੁਪਰਸਟਾਰ ਜਾਫੀ, ਜਿਹਨੇ ਕਹਿੰਦੇ ਕਹਾਉਂਦੇ ਡੱਕੇ ਆ। ਲੈ ਲੱਗੂ ਪਤਾ, ਟੱਕਰਾਂ ਸ਼ੇਰਾਂ ਦੀ ਹੈ ਤੇ ਪੁਆਇੰਟ, ਪੁਆਇੰਟ ਸ਼ੀਲੂ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਵੱਡਾ ਨਾਂ ਕਬੱਡੀ।
ਪਿਆਰ ਕਰਦੇ।
ਮੰਗੀ ਤੇ ਕੁਲਜੀਤਾ ਲੈ ਕੇ ਚਾਬੀਆਂ ਸਵਰਾਜ ਦੀਆਂ, ਹਰਜੀਤ ਬਰਾੜ ਤੇ ਫਿੱਡੂ ਧੱਕੜ ਜੱਟ ਕਬੱਡੀ ਦੇ ਆਈਂ ਹੁੰਦੇ ਰਹਿਣ ਰੰਡਿਆਲੇ ਵਾਲਿਆ ਕੱਪ ਕਬੱਡੀ ਦੇ। ਲੈ ਚੱਕ ਜੱਫਾ ਦੂਜਾ ਫੇਰ ਠੋਕਤਾ ਲਗਾਤਾਰ, ਐਂ ਕੀਤਾ ਪਿਆ ਦੂਹਰਾ ਪੁਰਾਣੇ ਅਖਬਾਰ ਵਾਂਗੂ। ਹਰਿਆਣੇ ਦਾ ਸ਼ੀਲੂ ਤੇ ਚਿੱਤਪਾਲ ਦੀ ਪਈ ਹੋਈ ਕਬੱਡੀ, ਲੱਗਦਾ ਹੋਇਆ ਜੱਫਾ ਤੇ ਪੁਆਇੰਟ ਸ਼ੀਲੂ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ, ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਸ਼ੀਲੂ ਅੱਜ ਟਰੇਸੀ 'ਚ ਹੋਈ ਜਾਂਦੀ ਹੈ। ਸ਼ੀਲੂ, ਸ਼ੀਲੂ ਅੱਜ ਟਰੇਸੀ 'ਚ ਹੋਈ ਜਾਂਦੀ ਹੈ। ਲਓ ਸਾਹਮਣੇ ਰਾਣਾ ਆਤੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੈ। 468 ਸਮੁੰਦਰੀ ਵਾਲਾ ਕਬੱਡੀ ਕਬੱਡੀ ਕਰਦਾ ਹੈ ਨੌਜਵਾਨ ਗੱਭਰੂ। ਆ ਸ਼ੀਲੂ ਤੇ ਰਾਣਾ, ਸ਼ੀਲੂ ਤੇ ਰਾਣਾ, ਹੋ ਗਈ ਬੱਲੇ ਬੱਲੇ, ਹੋ ਗਈ ਬਹਿ ਜਾ ਬਹਿ ਜਾ, ਹੋ ਗਈ ਬੱਲੇ ਬੱਲੇ, ਹੋ ਗਈ ਬਹਿ ਜਾ ਬਹਿ ਜਾ। ਰਾਣਿਆ, ਦੁਨੀਆ ਨੱਚ ਉੱਠਣੀ ਹੈ। ਸ਼ੀਲੂ, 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 ਸ਼ੀਲੂ। ਜੇ ਸ਼ੀਲੂ ਸ਼ੀਲੂ ਕਿਹਾ ਹੈ, ਇਹ ਸ਼ੀਲੂ ਬਾਹੂ ਅਕਬਰਪੁਰ ਵਾਲਾ ਰੋਹਤਕ ਦੇ ਏਰੀਏ ਦਾ ਸਿਰਾ ਸਿਰਾ ਕਰਾਈ ਜਾਂਦਾ ਹੈ। ਆਤੀ ਨੂੰ ਪਹਿਲਾ ਜੱਫਾ ਕਹਿੰਦੇ ਸ਼ੀਲੂ ਨੇ ਲਾਇਆ, ਆਹ ਮੈਚ ਦਾ ਪਹਿਲਾ ਜੱਫਾ ਕਹਿੰਦੇ।
ਕਬੱਡੀ ਦਾ ਕੱਪ ਸਫਲ ਹੈ, ਦਰਸ਼ਕਾਂ ਦਾ ਇਕੱਠ ਹੈ। ਲੈ ਢਾਲੀਆਂ ਨੇ ਸੁੱਖੇ ਦੀ ਕਬੱਡੀ ਫੇਰ ਪੈ ਗਈ ਹੈ। ਉਹ ਨੀਲੀ ਨਿੱਕਰ ਵਿੱਚ ਖਿਲਾਰੀਆਂ ਹੋਈਆਂ ਬਾਹਾਂ, ਹਰਿਆਣੇ ਵਾਲਾ ਸ਼ੀਲੂ ਹੋ ਗਿਆ ਮੂਹਰੇ, ਕਹਿੰਦਾ ਮੈਨੂੰ ਦੁਨੀਆ ਜਾਣਦੀ ਹੈ, ਮੈਂ ਕਰਦਾ ਦੋ ਹੱਥ। ਉਧਰ ਢਾਲੀ ਵਾਲਾ ਦਾ ਸੁੱਖਾ, ਦੇਖਦੇ ਕੀ ਫੈਸਲੇ ਹੋਣਗੇ। ਢੇਰੀਆਂ ਦੇ ਦਰਮਿਆਨ ਟੱਕਰਾਂ, 30 ਸੈਕਿੰਡ ਦੀ ਕਬੱਡੀ ਹੈ ਤੇ ਪੁਆਇੰਟ, ਪੁਆਇੰਟ ਜਿਹੜਾ ਹਰਿਆਣੇ ਵਾਲਾ ਸ਼ੀਲੂ।
ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ। ਇਹ ਸ਼ੀਲੂ ਹੈ, ਹਰਿਆਣੇ ਕਾ ਛੋਰਾ ਕੇ।